ਕੀ ਨਾਮ ਦਾ ਮੇਰੇ ਨਾਲ ਹਜੀਤ ਸਿੰਘ ਜੀ ਨੇ ਜਲਾ ਪ੍ਰਧਾਨ ਜੀ ਨੂੰ ਕਿਸਾਨ ਸਭਾ ਅੱਜ ਮਨਜੀਤ ਸਿੰਘ ਉਹਨਾਂ ਜਿਹੜੇ ਸੀ ਡਿਵਾ ਗਨੇ ਇਸ ਮੌਕੇ ਤੇ ਕੀ ਕਹਿਣਾ ਜੀ ਬੜੇ ਦੁੱਖ ਦੀ ਗੱਲ ਹੈ ਜੀ ਕਿ ਇਹ ਨੌਜਵਾਨ ਬੜੀ ਗੁਰਪਤ ਦੇ ਵਿੱਚ ਆਉਂਦੀ ਇਹ ਪਾਲਕੇ ਤੇ ਦੇਖ ਦੀ ਸੇਵਾ ਜੇ ਕਰ ਰਿਹਾ ਸੀਗਾ ਤੇ ਪਰਿਵਾਰ ਦੇ ਉੱਤੇ ਬੜਾ ਗਹਿਰ ਜਾਟਾ ਆ ਤੇ ਦੇਸ਼ ਦੀ ਸੇਵਾ ਕਰ ਰਿਆ ਸੀਗਾ ਉਹਦੇ ਵਿੱਚ ਉਹਦੇ ਦੌਰਾਨ ਜਿਹੜੀ ਸ਼ਹੀਦ ਸ਼ਹਾਦਤ ਪ੍ਰਾਪਤ ਕੀਤੀ ਆ ਬੜਾ ਦੁਖਿਆ ਸਾਰੇ ਇਲਾਕੇ ਨੂੰ ਦੁਖਿਆ ਸਾਡਾ ਅੱਜ ਸਾਰਾ ਕਲਰ ਰੋਲ ਬੰਦ ਪਿਆ ਅੱਜ ਅਸੀਂ ਟਰੈਕਟਰ ਮਾਰਚ ਕਰਨਾ ਸੀਗਾ 26 ਜਨਵਰੀ ਨੂੰ ਦੇਸ਼ ਭਰ ਦੇ ਵਿੱਚ ਅਸੀਂ ਖੜੇ ਆ ਟਰੈਕਟਰ ਆ ਜੋ ਉੱਥੇ ਸ਼ਰਧਾਂਜਲੀ ਦੇ ਕੇ ਟਰੈਕਟਰ ਮਾਰਚ ਨਹੀਂ ਕਰਾਂਗੇ ਪਰ ਨਾਲ ਦੀ ਨਾਲ ਜਿੱਥੇ ਸਾਡੀਆਂ ਸਰਕਾਰਾਂ ਕੇਂਦਰ ਸਰਕਾਰ ਵੀ ਆ ਪੰਜਾਬ ਸਰਕਾਰ ਵੀ ਆ ਬੜਾ ਜਵਾਨੀ ਕਲਾਮੀ ਗੁਣ ਗਾਇਨ ਕਰਦੀਆਂ ਨੇ ਇਹ ਸਾਡੇ ਜਿਹੜੇ ਫੌਜੀ ਜਵਾਨ ਨੇ ਉਹਨਾਂ ਦਾ ਜਿਹੜੇ ਦਿਨ ਰਾਤ ਸਾਡੀਆਂ ਸਰਹੱਦਾਂ ਦੀ ਰਾਖੀ ਕਰਦੇ ਆ ਆਪਣੇ ਛੋਟੇ ਛੋਟੇ ਬੱਚੇ ਜਿਹੜੇ ਆ ਮਾਂ ਪਿਓ ਨੂੰ ਇੱਥੇ ਛੱਡ ਕੇ ਤੇ ਉੱਥੇ ਸਰਹੱਦਾਂ ਦੀਆਂ ਬਰਫ਼ਾਂ ਦੀ ਠੀਸੀਆਂ ਦੇ ਜਾ ਕੇ ਵੀ ਇਹ ਸਾਰਾ ਜਿਹੜਾ ਦੇਸ਼ ਦੀ ਜਿਹੜੇ ਸੁਰੱਖਿਆ ਦਾ ਜਿਹੜਾ ਜੁਮਾ ਇਹਨਾਂ ਦੇ ਸਿਰ ਆ ਪਰ ਕਈ ਵਾਰੀ ਇਹੋ ਜੇ ਮੌਕੇ ਬਹੁਤ ਮਹਿਸੂਸ ਹੁੰਦਾ ਹੈ ਇਹ ਸਰਕਾਰਾਂ ਦਾ ਰਵਈਆ ਜਿਹੜਾ ਇਹ ਦੇਸ਼ ਦੇ ਜਿਹੜੇ ਰਾਖੇ ਆ ਜਿਹਨੇ ਆਪਣੀ ਜਾਨ ਦੀ ਹੱਕੀ ਵੀ ਜਿਹੜੀ ਆ ਉਹ ਦੇਸ਼ ਨੂੰ ਬਚਾਉਣ ਲਈ ਦਿੰਦੇ ਆ ਤੇ ਉਹ ਇਹ ਜਿਹੇ ਮੌਕੇ ਦੇ ਉੱਤੇ ਕੋਈ ਵੀ ਜਿਹੜਾ ਸਰਕਾਰੀ ਨੁਮਾਇੰਦਾ ਨਾ ਪਹੁੰਚਣਾ ਬੜੇ ਦੁੱਖ ਦੀ ਗੱਲ ਆ ਤੇ ਅਸੀਂ ਤੇ ਜਸਬੰਦੀ ਵੱਲੋਂ ਵੀ ਇਹ ਗੱਲ ਕਰਾਂਗੇ ਕਹਾਂਗੇ ਕਿ ਇਹ ਸਰਕਾਰ ਲਈ ਬੜੀ ਮਾੜੀ ਗੱਲ ਆ ਕਿ ਜੇ ਇਹ ਸਾਡੇ ਇਹਨਾਂ ਸੈਨਿਕਾਂ ਨੂੰ ਵੀ ਇਹਨਾਂ ਨੇ ਇਗਨੋਰ ਕਰਨਾ ਤੇ ਹੋਰ ਇਸ ਤੋਂ ਵੱਡਾ ਦੇਸ਼ ਦੇ ਅੰਦਰ ਜਿਹੜਾ ਕੋਈ ਹੈ ਨਹੀਂ ਕੋਈ ਇਹੋ ਜਿਹੀ ਜਿਹੜੀ ਸੰਸਥਾ ਜਾਂ ਕੋਈ ਇਹੋ ਜਿਹਾ ਵਿਅਕਤੀ ਵੀ ਜਿਨ੍ਹਾਂ ਦਾ ਪ੍ਰਮਾਨ ਸੁਣਵਾਨ ਹੋ ਸਕੇ ਪਰਿਵਾਰ ਬਹੁਤ ਗਰੀਬ ਹੈ ਔਰ ਬੱਚੀ ਇਹ 6 5 6 7 ਸਾਲ ਦੇ ਉਹ ਵਾਈਫ ਆ ਤੁਸੀਂ ਕੀ ਚਾਹੁੰਦੇ ਹੋ ਉਹਨਾਂ ਨੂੰ ਕੀ ਮੰਗ ਕਰਦੇ ਹੋ ਉਹਨਾਂ ਦੇ ਪਰਿਵਾਰ ਨੂੰ ਨਹੀਂ ਅਸੀਂ ਤਾਂ ਮੰਗ ਕਰਦੇ ਆ ਵੀ ਜਿਸ ਤਰ੍ਹਾਂ ਪੰਜਾਬ ਸਰਕਾਰ ਨੇ ਵੀ ਅਨਾਉਂਸ ਕੀਤਾ ਵੀ ਸ਼ਾਇਦ 1 ਕਰੋੜ ਰੁਪਏ ਦੀ ਰਾਸ਼ੀ ਦਿੰਦੇ ਆ ਸੈਂਟਰ ਵੀ ਦਿੰਦਾ ਉਹ ਦੇਣੀ ਚਾਹੀਦੀ ਆ ਇਹ ਬੱਚੇ ਬੜੀ ਗੁਰਬਤ ਚ ਪਲੇ ਆ ਇਹਨਾਂ ਦਾ ਬਾਪ ਵੀ ਮੇਰੇ ਖਿਆਲ ਮਲਕੀਸ਼ ਸਿੰਘ 7 ਸਾਲ ਦਾ ਸੀ ਹਾਂ 7 ਸਾਲ ਦਾ ਸੀ ਜਦੋਂ ਇਹਦਾ ਪਿਤਾ ਜਿਹੜਾ ਆ ਉਹ ਘਾਸੇ ਦੇ ਵਿੱਚ ਉਹਦੀ ਮੌਤ ਹੋ ਗਈ ਤੇ ਕੋਈ ਪੈਲੀ ਬੰਨਾ ਮਮੂਲੀ ਆ ਇਹਦੀ ਮਾਤਾ ਨੇ ਮਿਹਨਤ ਮਜ਼ਦੂਰੀ ਕਰਕੇ ਸਕੂਲ ਦੇ ਵਿੱਚ ਜਿਹੜੀ ਆ ਛੋਟੀ ਮੁੱਠੀ ਨੌਕਰੀ ਕਰਕੇ ਤੇ ਇਹਨਾਂ ਨੂੰ ਜਿਹੜਾ ਪਾਲਿਆ ਤੇ ਪੜਾਇਆ ਤੇ ਮਸੀ ਹੁਣ ਜਿਹੜੇ ਆ ਉਹ ਆਪਣੇ ਪੈਰਾਂ ਤੇ ਸੀਗੇ ਤੇ ਇਹ ਭਾਣਾ ਜਿਹੜਾ ਵੱਤ ਗਿਆ ਅਸੀਂ ਤਾਂ ਮੰਗ ਕਰਦੇ ਹਾਂ ਸਰਕਾਰ ਤੋਂ ਕਿ ਸਾਰੇ ਜਿਹੜੇ ਆ ਉਹ ਬੈਨੀਫਿਟ ਜਿਹੜੇ ਆ ਜਿਹੜੀ ਗ੍ਰਾਂਟਾਂ ਨੇ ਉਹ ਇਹਨਾਂ ਨੂੰ ਜਿੰਦ ਲਈ ਚਾਹੀਦੀਆਂ ਨੇ ਨਪਟਿਆਂ ਦਾ ਜਿਹੜਾ ਇਹਦੇ ਛੋਟੇ ਬੱਚੇ ਆ ਉਹਨਾਂ ਦਾ ਸਾਰੀ ਜੀ ਜਿਹੜਾ ਪਾਲਨ ਕੋਸੰਦਾ ਪਰਾਈ ਦਾ ਪ੍ਰਬੰਧ ਹੋ ਰਿਹਾ ਹੈ ਜੀ ਥੈਂਕ ਯੂ ਜੀ ਮੈਂ ਉਹਨਾਂ ਦੇ ਮਾਮਾ ਜੀ ਦਾ ਬੇਟਾ ਤੇ ਉਹ ਸਾਡੇ ਭੂਆ ਜੀ ਹੀ ਭੂਆ ਜੀ ਦਾ ਬੇਟਾ ਹੀ ਉਹੜੀ ਨੱਚੇ ਨੌਕਰੀ ਕਰਦਾ ਸੀ ਹੌਲਦਾਰ ਰਿੰਗ 'ਚ ਹੀ ਤੇ ਸਾਨੂੰ ਕੱਲ ਹੀ ਪਤਾ ਲੱਗਾ ਕਿ ਖੂਨ ਆਇਆ ਸਾਨੂੰ ਪਰਸੋਂ ਸ਼ਾਮ ਨੂੰ ਕਿਹਾ ਤਾਂ ਉਹਨਾਂ ਦੇ ਲੋਡਿੰਗਾਂ 언ਲੋਡਿੰਗ 'ਚ ਵਰਕਿੰਗ ਕਰਨ ਦੇ ਫੌਜ 'ਚ ਤੋਂ ਲੋਡਿੰਗਾਂ 언ਲੋਡਿੰਗ 'ਚ ਮਿਸ਼ਨ ਅੰਦਰ ਕਰਨ ਦੇ ਤੇ ਉਹਨਾਂ ਦੇ ਸੱਟ ਲੱਗ ਗਈ ਹੈ ਚੈਸਟ 'ਚ ਤੇ ਕ੍ਰਿਤਿਕਾ ਲਾ کافی ਤਾਂ ਤੁਸੀਂ ਆਓ ਜਲਦੀ ਆਓ ਤੇ ਉਹਨਾਂ ਦੇ ਚਾਚਾ ਜੀ ਇੱਕ ਉਹਨਾਂ ਦਾ ਬਰਦਰ ਆਉ 8 ਸਿਕਰੇਜਮੈਂਟ ਚ ਆ ਉਹ ਉੱਥੇ ਗਏ ਤੇ ਜਦੋਂ ਉਹਨਾਂ ਨੂੰ ਲੈ ਕੇ ਗਏ ਉੱਥੇ ਕਮਾਂਡੋ ਹਸਪੀਟਲ ਤੇ ਉਹਨਾਂ ਨੂੰ ਫਿਰ ਡਾਕਟਰ ਸਾਹਿਬ ਨੇ ਉਹਨਾਂ ਨੂੰ ਕਿਹਾ ਕਿ ਇਹ ਖਤਮ ਹੋ ਗਿਆ ਤੇ ਮਤਲਬ ਕਿ ਸ਼ਹੀਦ ਹੋ ਗਿਆ ਦੇਸ਼ ਵਾਸਤੇ ਹਾਂ ਜੋ ਵੀ ਫੌਜ ਜਵਾਨ ਕੰਮ ਕਰਦਾ ਵਾ ਉਹ ਦੇਸ਼ ਦੀ ਸੇਵਾ ਹੀ ਕਰਦਾ ਉਹ ਸ਼ਹੀਦ ਹੀ ਹੁੰਦਾ ਤੇ ਸ਼ਹੀਦੀ ਹੋਇਆ ਸਾਡਾ ਵੀਰ ਸਰਦਾਰ ਮਲਕੀਤ ਸਿੰਘ ਜੀ ਕਿੰਨੇ ਬੱਚੇ ਬੱਚੇ ਮੈਰੜੀ ਬੱਚੇ ਜੀ ਉਹਨਾਂ ਦੀ ਇੱਕੋ ਬੇਟੀ ਆ ਤੇ ਛੋਟੀ ਬੇਟੀ 5-6 ਸਾਲ ਦੀ ਤੇ ਫਾਦਰ ਸਾਹਿਬ ਉਹਨਾਂ ਦੇ ਬਚਪਨ ਤੋਂ ਹੀ ਅਕਾਲ ਚਲਾਉਣਾ ਕਰ ਗਏ ਛੋਟੇ-ਛੋਟੇ ਹੀ ਬੜੇ ਗਰੀਬ ਪਰਿਵਾਰ ਦੇ ਆ ਤੇ ਮਾਤਾ ਜੀ ਉਹਨਾਂ ਨੇ ਬੜਾ ਇੱਥੇ ਉਦੋਂ ਮੈਂ ਵੀ ਛੋਟਾਈ ਤੇ ਅਸੀਂ ਇੱਥੇ ਹੁੰਦੇ ਹੁੰਦੇ ਗਿਆਨਤਗਰ ਸਕੂਲ ਆ ਤੇ ਵਿਚਾਰੀ ਨੇ ਇੱਕ ਮਹੀਨਾ ਲਾ ਕੇ 500 ਰੁਪਏ ਲੈ ਲੈ ਕੇ ਟਾਫੀਆਂ ਵੇਚ-ਵੇਚ ਕੇ ਤੇ ਆਪਣਾ ਘਰ ਦਾ ਗੁਜ਼ਾਰਾ ਕੀਤਾ ਤੇ ਬੱਚੇ ਪਾਲੇ ਤੇ ਫੌਜ ਦੀ ਦੇਸ਼ ਦੀ ਸੇਵਾ ਵਾਸਤੇ ਭੇਜਿਆ ਪਰ ਅੱਜ ਸਾਡਾ ਵੀਰ ਦੇਸ਼ ਲਈ ਕੁਰਬਾਨ ਹੋ ਗਿਆ ਦੇਸ਼ ਦੀ ਸੇਵਾ ਕਰਦਾ ਕਰਦਾ ਤੇ ਮੈਂ ਗਰੀਬ ਪਰਿਵਾਰ ਆ ਮੈਂ ਸਰਕਾਰ ਤੋਂ ਮੰਗ ਕਰਦਾ ਵਾਂ ਕਿ ਉਹਨਾਂ ਦਾ ਜਿਹੜਾ ਗੁਜ਼ਰਬਸਰਾ ਉਹ ਬਹੁਤ ਹੀ ਵੀਕ ਆ ਤੇ ਸਰਕਾਰ ਨੂੰ ਮੈਂ ਮੰਗ ਕਰਦਾ ਖਾਸ ਕਰਕੇ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੂੰ ਮੰਗ ਕਰਦਾ ਕਿ ਇਸ ਜਿਹੜੀ ਉਹਨਾਂ ਦੀ ਵਾਈਫ ਆ ਇੱਕ ਗਰੀਬ ਪਰਿਵਾਰ ਆ ਉਹਨਾਂ ਦੀ ਵਾਈਫ ਨੂੰ ਕੋਈ ਨਾ ਕੋਈ ਸਰਕਾਰੀ ਨੌਕਰੀ ਦਿੱਤੀ ਜਾਵੇ ਜਿਹੜਾ ਉਹਨਾਂ ਦੇ ਪਰਿਵਾਰ ਦਾ ਗੁਜਾਰਾ ਚੱਲ ਸਕੇ ਕਿਉਂਕਿ ਉਹਨਾਂ ਦੀ مالی ਹਾਲਤ ਬਹੁਤ ਖਰਾਬ ਆ ਜਿਹੜੇ ਫੌਜ ਵੱਲੋਂ ਆਏ ਨੇ ਲੈ ਕੇ ਡੈਡ ਮਨੂ ਨੇ ਜਿੱਦਾਂ ਤੁਹਾਨੂੰ ਹਾਂ ਜੀ ਜਿਹੜੇ ਫੌਜ ਵੱਲੋਂ ਆਏ ਆ ਉਹ ਉਹਨਾਂ ਸਾਨੂੰ ਅੱਜ ਮਿਲੇ ਨੇ ਆ ਉਹ ਉਹਨਾਂ ਨੂੰ ਜਿਹੜੇ ਸੁਵਿਧਾਦਾਰ ਸਾਹਿਬ ਆਜਾ ਸੈਕੁਰਾਈਜ਼ਮੈਂਟ ਤੇ ਆਏ ਆ ਉਹ ਸਾਨੂੰ ਦੱਸਣਗੇ ਬਾਕੀ ਕੀ ਹੁੰਦਾ ਕਿ ਜੋ ਕੇਂਦਰ ਸਰਕਾਰ ਵੱਲੋਂ ਜੋ ਸਾਨੂੰ ਫੈਸਿਲਿਟੀ ਆ ਉਹ ਉਹ ਜਵਾਨ ਸ਼ਹੀਦ ਹੋਇਆ ਜਿਹੜਾ ਉਹਨਾਂ ਨੂੰ ਮਿਲੇਗੀ ਪਰ ਖਾਸ ਕਰਕੇ ਮੇਰੀ ਮੰਗ ਆ ਕਿ ਜਿਵੇਂ ਪੰਜਾਬ ਸਰਕਾਰ ਇਹਨਾਂ ਨੂੰ ਮੰਗਾ ਕਿਉਂਕਿ ਅਸੀਂ ਪੰਜਾਬ ਦੇ ਵਾਸੀ ਆ ਤੇ ਪੰਜਾਬ ਤੋਂ ਹੀ ਮੰਗ ਕਰਦੇ ਆ ਸਰਦਾਰ ਭਗਵੰਤ ਸਿੰਘ ਮਾਨਕੋ ਤੇ ਉਸ ਗਰੀਬ ਬੱਚੀ ਨੂੰ ਜਿਹੜੀ ਗਰੀਬ ਬੱਚੀ ਆ ਜਿਹੜੀ ਉਹ ਸ਼ਹੀਦ ਦੀ ਪਤਨੀ ਆ ਤੇ ਉਹਨਾਂ ਨੂੰ ਕੋਈ ਨਾ ਕੋਈ ਸਰਕਾਰੀ ਜੋਬ ਦਿੱਤਾ ਜਾਵੇ ਸਾਡੀ ਸਾਰੀ ਕਲਾ ਨੌਰ ਦੀ ਸਾਰਾ ਡੇਰਾ ਬਾਬਾ ਨਾਨਕ ਹਲਕਾ ਗੁਰਦਾਸਪੁਰ ਸਾਡੀ ਮੰਗ ਆ ਸਰਦਾਰ ਭਗਵੰਤ ਤੇ ਮਾਨਕੋ ਕਿਉਂਕਿ ਉਹ ਗਰੀਬਾਂ ਦੇ ਮਸੀਹਾ ਵਾ ਤੇ ਪੱਕਾ ਸਾਡੀ ਉਹ ਫਰਿਆਦ ਸੁਣ ਕੇ